ਕੂੜਾ ਇਕੱਠਾ ਕਰਨ ਦੀ ਸਮੱਸਿਆ ਆ ਰਹੀ ਹੈ ਮਹੱਲੇ ਚੋਂ। ਜੇ ਇਕੱਠਾ ਕਰਾਂਗੇ, ਕਿਤੇ ਨਾ ਕਿਤੇ ਸਾਨੂੰ ਉਹ ਸਟੇ ਆਊਟ ਕਰਨਾ ਪਊਗਾ। ਸਾਨੂੰ ਸੈਕੰਡਰੀ ਪੁਆਇੰਟ ਚਾਹੀਦੇ ਆ ਤੇ ਜਾਂ ਜਾਂ ਜਿੱਥੇ ਵੀ ਲੈ ਲੈ ਕੇ ਜਾਣਾ, ਉਹਦੇ ਲਈ ਸਾਨੂੰ ਜਗ੍ਹਾ ਚਾਹੀਦੀ ਆ। ਜੇਕਰ ਸਾਨੂੰ ਜਗ੍ਹਾ ਮਿਲੂਗੀ ਤਾਂ ਅਸੀਂ ਕੂੜਾ ਚੱਕਾਂਗੇ, ਨਹੀਂ ਅਸੀਂ ਕੂੜਾ ਬਿਲਕੁਲ ਹੀ ਬੰਦ ਕਰ ਦੇਣਾ। ਤਿੰਨ ਚਾਰ ਵਾਰਡਾਂ ਦੀ ਇਕੱਠੀ ਜਗ੍ਹਾ ਮਿਲੇ, ਉਹ ਅਸੀਂ ਕੂੜਾ ਚੱਕਾਂਗੇ, ਨਹੀਂ ਉਸ ਉਸ ਤੋਂ ਬਾਅਦ ਅਸੀਂ ਨਹੀਂ ਚੱਕਣਾ ਕੂੜਾ, ਨਹੀਂ ਫਿਰ ਸਾਡੇ ਕੋਲ ਝਾੜੂ ਤਾਂ ਹੈਗਾ, ਅਸੀਂ ਆਪਣਾ ਝਾੜੂ ਦਾ ਕੰਮ ਕਰਾਂਗੇ। ਹੋਈ ਆ ਤਾਂ ਲੜਾਈ ਝਗੜਾ ਆ ਬੈਠੇ ਆ ਕਾਉਂਸਲਰ ਸਾਹਿਬ ਕਵਿਤਾ ਜੀ। ਅ, ਸਾਨੂੰ ਅ, ਮਾਨਯੋਗ ਈਓ ਸਾਹਿਬ ਪ੍ਰਧਾਨ ਜੀ ਵੱਲੋਂ ਹੁਕਮ ਜਾਰੀ ਹੋਏ ਵੀ ਬੇਸਿਕ ਸਕੂਲ ਦੇ ਪੁਲ ਦੇ ਨੀਚੇ ਜਿੱਥੇ ਪਹਿਲਾਂ ਲੱਗਿਆ ਸੀ, ਬੰਦ ਹੋਇਆ ਸੀਗਾ, ਵੀ ਉੱਥੇ ਕੂੜਾ ਸੁੱਟੋ। ਨੇ ਜਾ ਕੇ ਸੁੱਟਿਆ ਉੱਥੇ ਉੱਥੇ ਅ, ਅ, ਉੱਥੋਂ ਦੇ ਦੁਕਾਨਦਾਰਾਂ ਨੇ, ਕਾਉਂਸਲਰ ਸਾਹਿਬ ਵਿਰੋਧ ਕਰਨਾ ਹੀ ਆ ਸਭ ਨੇ ਆ ਕੇ। ਸਾਡਾ ਉੱਥੇ ਅ, ਹੱਥੋਂ ਪਾਈ ਹੋਣ ਵਾਲਾ ਵੀ ਕੰਮ ਹੋਇਆ। ਵਿੱਚ ਪਿਆ ਕੂੜਾ ਉਹਨੂੰ ਆਪਾਂ ਪੈਰ ਨਾਲ ਹੀ ਪਰੇ ਨੂੰ ਕਰਦੇ ਹਾਂ। ਹੁਣ ਜਿਹੜਾ ਹੁਣ ਅਸੀਂ ਚੱਕਦੇ ਹਾਂ, ਸਾਡੇ ਮੁਲਾਜ਼ਮ ਚੱਕਦੇ, ਕੀ ਹੈ, ਸਾਨੂੰ ਨਹੀਂ ਸਮੈਲ ਆਉਂਦੀ? ਚਾਰ ਕਿੱਲੇ ਜਗ੍ਹਾ ਈਓ ਸਾਹਿਬ ਨੂੰ ਦੱਸੀ ਸੀ, ਪ੍ਰਧਾਨ ਜੀ ਨੂੰ ਵੀ ਦੱਸੀ ਸੀ। ਹੁਣ ਉਹਦੇ ਤੇ ਅਗਲੀ ਕਾਰਵਾਈ ਹੈ ਜਿਹੜੀ ਹੈਗੀ ਆ, ਉਹ ਮਾਨਯੋਗ ਈਓ ਸਾਹਿਬ ਵੱਲੋਂ ਕਰਨੀ ਆ। ਗੁਰਦੁਆਰੇ ਹੈਗਾ, ਜਿੱਧਰ ਮਰਜ਼ੀ ਚਲੇ ਜਾਓ, ਸਾਰੇ ਪਾਸੇ ਹੀ ਹੈਗੇ ਆ।
ਨਹੀਂ, ਆਪਾਂ ਨੂੰ ਮੰਡੀ ਦੀ ਜਗ੍ਹਾ ਹੀ ਦਿੱਤੀ ਹੈ।
ਜੇ ਹੁਣ ਆਪਾਂ ਉਹੀ ਚੀਜ਼ ਦੇਖੀਏ, ਹਰ ਬੰਦਾ ਪਬਲਿਕ ਦਾ ਉਹੀ ਮਤਲਬ ਕਹਿ ਦਿੰਦਾ ਜੀ ਮੰਦਰ ਗੁਰਦੁਆਰਿਆਂ ਦੀ ਆੜ ਦੇ ਵਿੱਚ ਸਾਨੂੰ ਦਿੱਕਤ ਆਉਂਦੀ ਆ।
ਨਹੀਂ, ਅੱਗੇ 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 ਉੱਥੇ ਉੱਥੇ ਕੂੜਾ ਸੁੱਟੀ ਜਾਂਦਾ ਸੀ।
ਕੂੜਾ ਤਾਂ ਸ਼ਹਿਰ ਦਾ ਹੀ ਆ।
ਨਹੀਂ, ਦਿੱਕਤ ਆ ਨਹੀਂ, ਤੁਹਾਡੀ ਗੱਲ ਸਹੀ ਹੈ ਤੇ ਸਾਨੂੰ ਵੀ ਤਾਂ ਲੋਕੀ ਕਹਿੰਦੇ ਆ ਨਾ ਵੀ ਤੁਸੀਂ ਮੰਦਰਾਂ ਦੇ ਸਾਹਮਣੇ ਜਿਨ੍ਹਾਂ ਨੇ ਰੋਜ਼ ਸਵੇਰੇ ਸ਼ਾਮ ਜਾਣਾ।
ਸੁਣੋ, ਮੇਰੀ ਬੇਨਤੀ ਸੁਣੋ, ਦੇਖੋ ਸਭ ਤੋਂ ਪਹਿਲਾਂ ਪੱਕੀ ਜਗ੍ਹਾ ਦਾ ਜਿਹੜੀ ਬਾਅਦ ਚ ਉਹ ਉਹ ਗੱਲ ਬਾਅਦ ਦੀ ਹੁੰਦੀ, ਪਹਿਲਾਂ ਸਾਨੂੰ ਸੈਕੰਡਰੀ ਪੁਆਇੰਟ ਚਾਹੀਦੇ ਆ ਜਿੱਥੇ ਕਿ ਅਸੀਂ ਕੂੜਾ ਲਿਆ ਕੇ ਗਲੀਆਂ ਮੁਹੱਲਿਆਂ ਚੋਂ ਕੱਢ ਕੇ ਜਿੱਥੇ ਅਸੀਂ ਰੱਖ ਸਕਦੇ ਆ।
ਨਹੀਂ, ਇਸ ਗੱਲ 'ਚ ਅਸੀਂ ਨਹੀਂ ਤੁਹਾਡੇ ਨਾਲ ਸਹਿਮਤ। ਮੈਂ ਤੇ ਬਿਲਕੁਲ ਨਹੀਂ ਸਹਿਮਤ ਹੈ। ਨਹੀਂ ਨਹੀਂ, ਮੰਦਰਾਂ ਮੰਦਰ ਹੋਵੇ ਚਾਹੇ ਗੁਰਦੁਆਰਾ ਹੋਵੇ, ਮੈਂ ਇਸ ਗੱਲ 'ਚ ਨਹੀਂ ਤੁਹਾਡੇ ਨਾਲ ਸਹਿਮਤ ਹੈ ਕਿ ਆਪਾਂ ਮੰਦਰਾਂ ਦੇ ਸਾਹਮਣੇ ਸੁੱਟਾਂਗੇ, ਲੋਕੀ ਲਾਹਨਤਾਂ ਪਾਉਣਗੇ ਸਾਨੂੰ।
ਅੱਗੇ ਕਿੱਥੇ ਜਾਂਦਾ ਸੀ ਕੂੜਾ?
ਅੱਗੇ ਕਿੱਥੇ? ਤੁਸੀਂ ਐਵੇਂ ਦੱਸ ਦਿਓ ਅੱਗੇ ਕੂੜਾ ਕਿੱਥੇ ਜਾਂਦਾ ਸੀ?
ਇੱਕ ਅਸੀਂ ਇੱਕ ਜਗ੍ਹਾ ਵੀ ਦੱਸੀ ਆ, ਚਾਰ ਸਵਾ ਚਾਰ ਕਿੱਲੇ ਜਗ੍ਹਾ ਈਓ ਸਾਹਿਬ ਨੂੰ ਦੱਸੀ ਸੀ, ਪ੍ਰਧਾਨ ਜੀ ਨੂੰ ਵੀ ਦੱਸੀ ਸੀ। ਹੁਣ ਉਹਦੇ ਤੇ ਅਗਲੀ ਕਾਰਵਾਈ ਹੈ ਜਿਹੜੀ ਹੈਗੀ ਆ, ਉਹ ਮਾਨਯੋਗ ਈਓ ਸਾਹਿਬ ਵੱਲੋਂ ਕਰਨੀ ਆ। ਉਸ ਤੋਂ ਪਹਿਲਾਂ ਜਿਹੜੇ ਸਾਨੂੰ ਮਹੱਲਿਆਂ ਗਲੀਆਂ ਚੋਂ ਕੂੜਾ ਕੱਢਣ ਵਾਸਤੇ ਸਾਨੂੰ ਹਾਂਜੀ।
ਉਹ ਚ ਪਹਿਲਾਂ ਇੱਕ ਮਿੰਟ ਅਰੁਣ, ਤੇਰੀ ਗੱਲ ਵਿੱਚ ਆ। ਜਿਹੜੀ ਜਗ੍ਹਾ ਇਹਨੇ ਦੱਸੀ ਆ ਜੀ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਈਓ ਸਾਹਿਬ, ਉਹਦੇ ਚ ਆਪਾਂ ਤੁਰੰਤ ਅੰਬ ਤੋੜਨ ਜਾਂ ਅੰਬ ਛੱਡਣ ਵਾਲੀ ਗੱਲ ਕਹਾਵਤ ਨਾ ਕਰੀਏ। ਉਹਦੇ ਚ ਕੋਈ ਪ੍ਰਧਾਨ ਦੀਆਂ ਸਪੈਸ਼ਲ ਪਾਵਰਾਂ ਯੂਜ਼ ਹੁੰਦੀਆਂ ਜਾਂ ਈਓ ਦੀਆਂ ਜਾਂ ਹਾਊਸ ਦੀਆਂ। ਤੁਸੀਂ ਉਹ ਫੌਰੀ ਤੌਰ ਤੇ ਹੱਲ ਕਰੋ ਉਹਦਾ। ਉਹ ਇੱਕ ਮਿੰਟ ਅਰੁਣ, ਉਹਦਾ ਫੌਰੀ ਤੌਰ ਤੇ ਹੱਲ ਕਰੋ ਜੀ। ਜੋ ਸਾਡੀਆਂ ਸਪੈਸ਼ਲ ਪਾਵਰਾਂ ਜਿੱਥੇ ਸਾਈਨ ਕਰਾਉਣਾ ਕਰਾਓ, ਤੁਸੀਂ ਉਹ ਜਗ੍ਹਾ ਲਾਓ ਜਿਹੜੀ ਇਹਨਾਂ ਨੇ ਦੱਸੀ।
ਨਹੀਂ, ਆਪਾਂ ਹਾਊਸ 'ਚ ਬੈਠੇ ਜੋ ਉਹਨਾਂ ਨੇ ਕਰ
ਹਾਂ।
ਉਸ ਤੋਂ ਬਾਅਦ ਸਰ ਸਰ ਇੱਕ ਮਿੰਟ ਸਰ, ਮੇਰੀ ਬੇਨਤੀ ਸੁਣੋ।
ਪਰ ਹੋਰ ਵੀ ਆਪਾਂ ਤੀਰਥ ਯਾਤਰੀ ਲੋਕਾਂ ਨੇ ਸਵੇਰੇ ਮੰਦਰ ਮੱਥਾ ਟੇਕਣ ਜਾਣਾ, ਆਪਾਂ ਉੱਥੇ ਕੂੜਾ ਸੁੱਟੀ ਜਾਂਦੇ, ਲੋਕੀ ਨਿੰਦਣਗੇ ਕਿ ਗਾਲਾਂ ਦੇਣਗੇ ਆਪਾਂ ਨੂੰ।
ਉਸ ਤੋਂ ਬਾਅਦ ਸਾਨੂੰ ਇੱਕ ਮਿੰਟ,
ਉਹ ਚੀਜ਼ ਤਾਂ ਦੇਖ ਲਓ ਨਾ ਥੋੜੀ ਜਿਹੀ।
ਨਹੀਂ, ਉਹ
ਪਹਿਲਾਂ ਗੱਲ ਕੱਢੋ ਨਾ।
ਇੱਕ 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 ਐਮਸੀ ਸਾਹਿਬ
ਹਾਂ, ਗਊਸ਼ਾਲਾ 'ਚ ਵੀ ਹੈ, ਉਹ ਸਾਰਾ ਮੀਂਹ ਆਉਂਦਾ ਹੈ।
ਦਵਾਰਕਾ ਮੰਦਿਰ ਦੇ ਸਾਹਮਣੇ ਕਹਿੰਦੇ ਉੱਥੇ ਸਿੱਟਣ, ਕਿਉਂ ਸਿੱਟਣਾ? ਮੰਦਿਰਾਂ ਦੇ ਸਾਹਮਣੇ ਕੌਣ ਕੂੜਾ ਸੁੱਟਦਾ?
ਐਮਸੀ ਸਾਹਿਬ,
ਤੁਸੀਂ ਦੱਸੋ।
ਇਹਨਾਂ ਨੂੰ ਵੀ ਜਗ੍ਹਾ ਦਿਓਗੇ, ਚੱਲ ਇਹ ਵੀ ਸਿੱਟਣਗੇ ਵਿਚਾਰੇ।
ਅਸੀਂ ਕਹਿੰਦੇ ਆ ਸਾਨੂੰ ਵੀ ਸਾ- ਸਾਨੂੰ ਵੀ ਜਗ੍ਹਾ ਜੇ ਤੁਸੀਂ ਦਵੋਗੇ ਤਾਂ ਤਾਂ ਹੀ ਅਸੀਂ ਗਲੀ ਮਹੱਲਿਆਂ ਚੋਂ ਲਿਆ ਕੇ ਬਾਹਰ ਸੁੱਟਾਂਗੇ।
ਨਹੀਂ, ਸ਼ਨੀ ਮੰਦਿਰ ਵੀ ਹੈ, ਗਊਸ਼ਾਲਾ ਵੀ ਹੈ, ਉੱਥੇ ਦਵਾਰਕਾਧੀਸ਼ ਮੰਦਿਰ ਵੀ ਲੱਗਦਾ ਹੈ। ਨਹੀਂ, ਅਸੀਂ ਨਹੀਂ ਬਿਲਕੁਲ ਇਸ ਗੱਲ ਤੇ ਸਹਿਮਤ ਹੈਗੇ ਸਿੱਟਣ ਨੂੰ।
ਜੇ ਆਪਾਂ ਕਹਿ ਦਈਏ ਸੈਗਰੀਗੇਸ਼ਨ ਲਈ ਸੈਗਰੀਗੇਸ਼ਨ ਲਈ ਦੋ ਹਜ਼ਾਰ ਚੌਦਾਂ ਤੋਂ ਬਾਅਦ ਅੱਜ ਤੱਕ ਕਦੋਂ ਬੰਦੇ ਰੱਖੇ ਆ ਨਗਰ ਕੌਂਸਲ ਨੇ? ਐਨਜੀਟੀ ਦੇ ਰੂਲਾਂ ਦੇ ਮੁਤਾਬਕ ਡੋਰ ਟੂ ਡੋਰ ਕਲੈਕਟ ਕਰਨ ਲਈ ਬੰਦੇ ਅਲੱਗ ਤੋਂ ਰੱਖਣੇ ਸੀ, ਸੈਗਰੀਗੇਸ਼ਨ ਕਰਨ ਲਈ ਬੰਦੇ ਰੈਗ ਪਿੱਕਰ ਅਲੱਗ ਤੋਂ ਰੱਖਣੇ ਸੀ। ਅੱਜ ਤੱਕ ਕਿੱਥੇ ਰੱਖੇ ਗਏ ਆ? ਉਹ ਕਾਗਜ਼ਾਂ 'ਚ ਹੀ ਚੱਲਦੇ ਰਹੇ।
ਰੱਖ ਲਓ, ਰੱਖ ਲਓ।
ਆਹ ਇੱਕ ਮਿੰਟ ਜੀ, ਆਹ ਤੇ ਆ ਪਿਛਲੀ ਗਿਆਰਾਂ ਗਿਆਰਾਂ ਦੀ ਮੀਟਿੰਗ ਦੇ ਵਿੱਚ ਤੇਈ ਬੰਦਿਆਂ ਦਾ ਮਤਾ ਪਾਸ ਕੀਤਾ ਸੀ, ਤੇਈ ਬੰਦਿਆਂ ਦਾ ਮਤਾ ਪਾਸ ਕੀਤਾ ਸੀ, ਹਰ ਵਾਰਡ ਦੇ ਵਿੱਚ ਇੱਕ ਸਫਾਈ ਸੇਵਕ ਰੱਖਣਾ ਸੀ ਸੈਗਰੀਗੇਸ਼ਨ ਵਾਸਤੇ।
ਅਸੀਂ ਤਾਂ ਤੁਹਾਨੂੰ ਕਿਹਾ ਵਾ ਰੱਖੋ।
ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਵੀ ਉਹਦਾ ਜਿਹੜਾ ਵੀ ਜੋ ਵੀ ਖਰਚਾ ਵਗੈਰਾ ਸਾਰਾ ਪ੍ਰਵਾਨ ਕੀਤਾ ਜਾ ਰਿਹਾ। ਐਸਓ ਵੱਲੋਂ ਉਹਨਾਂ ਨੇ ਰਿਪੋਰਟ ਕੀਤੀ ਜੀ, ਇਹਦਾ ਐਸਟੀਮੇਟ ਹਾਊਸ 'ਚ ਦੁਬਾਰਾ ਪਾਸ ਹੋਊਗਾ। ਕਿਉਂ ਵੀ ਜਦੋਂ ਡੀਸੀ ਰੇਟ ਤੇ ਰੱਖਿਆ ਜਾਂਦਾ, ਉਹਦਾ ਐਸਟੀਮੇਟ ਦਾ ਤਾਂ ਕੋਈ ਲੋੜ ਨਹੀਂ, ਤੁਸੀਂ ਟੈਂਡਰ ਲਾਓ, ਬੰਦੇ ਰੱਖੋ।
ਈਓ ਸਾਹਿਬ, ਐਸਓ ਨੇ ਕਿਉਂ ਕਿਹਾ ਫਿਰ? ਐਸਓ ਨੇ ਕਿਉਂ ਕਿਹਾ?
ਇਹ ਤੇਈ ਬੰਦੇ ਦਾ ਫੌਰੀ ਰੱਖੋ ਜੀ। ਇਹ ਕੌਣ ਹੀ ਆਪਾਂ ਇੰਨਾ ਟਾਈਮ ਕਿਉਂ ਲੰਘਾਇਆ?
ਰੱਖੋ ਜੀ, ਰੱਖੋ।
ਇਹਦਾ ਦੱਸੋ।
ਰੱਖੋਗੇ ਤਾਂ ਰੱਖੋ।
ਸਰਕਾਰ ਨੇ ਮਨਜ਼ੂਰੀ ਦਿੱਤੀ ਹੈ, ਰੂਲਾਂ ਹਦਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਵੇ।
ਠਹਿਰ ਜਾ, ਜਵਾਬ ਲੈਣ ਦੇ। ਇਹਦਾ ਜਵਾਬ ਦਿਓ ਜੀ।
ਕਿਹੜਾ ਐਸਓ ਸੀਗਾ?
ਅਜੇ ਨੇ ਦੁਬਾਰਾ ਐਸਟੀਮੇਟ ਬਣਾ ਕੇ ਆ ਰਿਹਾ ਨਿਖਿਲ ਨੇ।
ਓਏ ਆਉਂਦਾ ਤਾਂ ਹੈ ਨਹੀਂ। ਹਾਂਜੀ ਸਾਹਿਬ, ਈਓ ਸਾਹਿਬ ਨੂੰ ਦੱਸਣ ਦੇ ਜਵਾਬ ਇਹਦਾ।
ਅਸੀਂ ਜਦੋਂ ਕਹਿੰਦੇ, ਅਸੀਂ ਸ਼ੁਰੂ ਤੋਂ ਕਹਿੰਦੇ ਰੱਖੋ, ਜਿਹੜੇ ਬੰਦੇ ਨੂੰ ਲੋੜ ਆ।
ਕੂੜਾ ਇਕੱਠਾ ਕਰਨ ਦੀ ਸਮੱਸਿਆ ਆ ਰਹੀ ਹੈ ਮਹੱਲੇ ਚੋਂ, ਜੇ ਇਕੱਠਾ ਕਰਾਂਗੇ ਕਿਤੇ ਨਾ ਕਿਤੇ ਸਾਨੂੰ ਉਹ ਸਟੇ ਆਊਟ ਕਰਨਾ ਪਊਗਾ। ਸਾਨੂੰ ਸੈਕੰਡਰੀ ਪੁਆਇੰਟ ਚਾਹੀਦੇ ਆ ਤੇ ਜਾਂ ਜਾਂ ਜਿੱਥੇ ਵੀ ਲੈ ਲੈ ਕੇ ਜਾਣਾ, ਉਹਦੇ ਲਈ ਸਾਨੂੰ ਜਗ੍ਹਾ ਚਾਹੀਦੀ ਆ। ਜੇਕਰ ਸਾਨੂੰ ਜਗ੍ਹਾ ਮਿਲੂਗੀ ਤਾਂ ਅਸੀਂ ਕੂੜਾ ਚੱਕਾਂਗੇ, ਨਹੀਂ ਅਸੀਂ ਕੂੜਾ ਬਿਲਕੁਲ ਹੀ ਬੰਦ ਕਰ ਦੇਣਾ। ਤਿੰਨ ਚਾਰ ਵਾਰਡਾਂ ਦੀ ਇਕੱਠੀ ਜਗ੍ਹਾ ਮਿਲੇ, ਉਹ ਅਸੀਂ ਕੂੜਾ ਚੱਕਾਂਗੇ, ਨਹੀਂ ਉਸ ਤੋਂ ਬਾਅਦ ਅਸੀਂ ਨਹੀਂ ਚੱਕਣਾ ਕੂੜਾ ਤੇ ਫਿਰ ਸਾਡੇ ਕੋਲ ਝਾੜੂ ਤਾਂ ਹੈਗਾ, ਅਸੀਂ ਆਪਦਾ ਝਾੜੂ ਦਾ ਕੰਮ ਕਰਾਂਗੇ। ਹੋਈ ਆ ਤਾਂ ਲੜਾਈ ਝਗੜਾ ਆ ਬੈਠੇ ਆ ਕਾਉਂਸਲਰ ਸਾਹਿਬ ਕਵਿਤਾ ਜੀ, ਅ ਸਾਨੂੰ ਅ, ਮਾਨਯੋਗ ਈਓ ਸਾਹਿਬ ਪ੍ਰਧਾਨ ਜੀ ਵੱਲੋਂ ਹੁਕਮ ਜਾਰੀ ਹੋਏ ਵੀ ਬੇਸਿਕ ਸਕੂਲ ਦੇ ਪੁਲ ਦੇ ਨੀਚੇ ਜਿੱਥੇ ਪਹਿਲਾਂ ਲੱਗਿਆ ਸੀ, ਬੰਦ ਹੋਇਆ ਸੀਗਾ, ਵੀ ਉੱਥੇ ਕੂੜਾ ਸੁੱਟੋ। ਨੇ ਜਾ ਕੇ ਸੁੱਟਿਆ ਉੱਥੇ। ਉੱਥੇ ਅ, ਅ, ਉੱਥੋਂ ਦੇ ਦੁਕਾਨਦਾਰਾਂ ਨੇ, ਕੌਂਸਲਰ ਸਾਹਿਬ ਵਿਰੋਧ ਕਰਨਾ ਹੀ ਆ ਸਭ ਨੇ ਆ ਕੇ। ਸਾਡਾ ਉੱਥੇ ਅ, ਹੱਥੋਂ ਪਾਈ ਹੋਣ ਵਾਲਾ ਵੀ ਕੰਮ ਹੋਇਆ। ਵਿੱਚ ਪਿਆ ਕੂੜਾ ਉਹਨੂੰ ਆਪਾਂ ਪੈਰ ਨਾਲ ਹੀ ਪਰੇ ਨੂੰ ਕਰਦੇ ਹਾਂ। ਹੁਣ ਜਿਹੜਾ ਹੁਣ ਅਸੀਂ ਚੱਕਦੇ ਹਾਂ, ਸਾਡੇ ਮੁਲਾਜ਼ਮ ਚੱਕਦੇ, ਕੀ ਹੈ, ਸਾਨੂੰ ਨਹੀਂ ਸਮੈਲ ਆਉਂਦੀ? ਚਾਰ ਕਿੱਲੇ ਜਗ੍ਹਾ ਈਓ ਸਾਹਿਬ ਨੂੰ ਦੱਸੀ ਸੀ, ਪ੍ਰਧਾਨ ਜੀ ਨੂੰ ਵੀ ਦੱਸੀ ਸੀ। ਹੁਣ ਉਹਦੇ ਤੇ ਅਗਲੀ ਕਾਰਵਾਈ ਹੈ ਜਿਹੜੀ ਹੈਗੀ ਉਹ ਮਾਨਯੋਗ ਈਓ ਸਾਹਿਬ ਵੱਲੋਂ ਕਰਨੀ ਆ। ਉਹ ਇਕੱਠਾ ਕਰਨ ਦੀ, ਇੱਕ ਮਿੰਟ ਐਮਸੀ
ਅਮਨ,
ਬਿਲਕੁਲ
ਸਾਹਿਬ,
ਉਹ ਇੱਕ ਮਿੰਟ ਸੁਣ ਲੈ ਯਾਰ, ਪਹਿਲਾਂ ਇਹਨਾਂ ਦੀ ਗੱਲ ਸੁਣ ਲੈ।
ਪੁਰਾਣੀ ਨਾਲਾ ਰੂੜੀ ਵੀ ਹੈ, ਉੱਥੇ ਵੀ ਲੋਕੀ ਪਾਣੀ ਪੀਂਦੇ ਹੈ।
ਮੈਂ ਪਾਣੀ ਬੰਦ
ਮੁਹੱਲਿਆਂ ਦੇ ਵਿੱਚੋਂ ਕੂੜਾ ਇਕੱਠਾ ਕਰਨ ਦੀ ਸਮੱਸਿਆ ਆ ਰਹੀ ਹੈ ਮਹੱਲੇ 'ਚੋਂ। ਜੇ ਇਕੱਠਾ ਕਰਾਂਗੇ, ਕਿਤੇ ਨਾ ਕਿਤੇ ਸਾਨੂੰ ਉਹ ਸਟੇ ਆਊਟ ਕਰਨਾ ਪਊਗਾ। ਸਾਨੂੰ ਸੈਕੰਡਰੀ ਪੁਆਇੰਟ ਚਾਹੀਦੇ ਆ ਜਿਹਦੇ ਜਿੱਥੇ ਰੱਖ ਕੇ ਅਸੀਂ ਸੈਗਰੀਗੇਸ਼ਨ ਕਰਕੇ ਅੱਗੇ ਪਿੱਟਾਂ ਤੇ, ਐਮਆਰਐਫ ਤੇ ਜਾਂ- ਜਾਂ ਜਿੱਥੇ ਵੀ ਲੈ ਲੈ ਕੇ ਜਾਣਾ, ਉਹਦੇ ਲਈ ਸਾਨੂੰ ਜਗ੍ਹਾ ਚਾਹੀਦੀ ਆ। ਜੇਕਰ ਸਾਨੂੰ ਜਗ੍ਹਾ ਮਿਲੂਗੀ ਤਾਂ ਅਸੀਂ ਕੂੜਾ ਚੱਕਾਂਗੇ, ਨਹੀਂ ਅਸੀਂ ਕੂੜਾ ਬਿਲਕੁਲ ਹੀ ਬੰਦ ਕਰ ਦੇਣਾ। ਸਾਡੇ ਕੋਲ ਜਾਂ ਚਾਹੇ ਵਾਰਡ ਵਾਈਜ਼ ਸਾਨੂੰ ਜਗ੍ਹਾ ਮਿਲੇ, ਚਾਹੇ ਉਹ ਤਿੰਨ ਚਾਰ ਵਾਰਡਾਂ ਦੀ ਇਕੱਠੀ ਜਗ੍ਹਾ ਮਿਲੇ, ਉਹ ਅਸੀਂ ਕੂੜਾ ਚੱਕਾਂਗੇ। ਨਹੀਂ ਉਹ ਉਸ ਤੋਂ ਬਾਅਦ ਅਸੀਂ ਨਹੀਂ ਚੱਕਣਾ ਕੂੜਾ, ਨਹੀਂ ਫਿਰ ਸਾਡੇ ਕੋਲ ਝਾੜੂ ਤਾਂ ਹੈਗਾ, ਅਸੀਂ ਆਪਦਾ ਝਾੜੂ ਦਾ ਕੰਮ ਕਰਾਂਗੇ।
ਬੰਦ ਤਾਂ ਹੋ ਗਿਆ, ਪੰਦਰਾਂ ਦਿਨ ਤਾਂ ਹੋ ਗਏ।
ਕੱਲ ਚੱਕਿਆ ਜੀ ਅਸੀਂ?
ਨਹੀਂ ਜੀ, ਨਹੀਂ।
ਕੱਲ ਅਸੀਂ ਚੱਕਿਆ, ਕੱਲ ਅਸੀਂ ਚੱਕਿਆ। ਕੱਲ ਜਿੱਥੇ ਜਿੱਥੇ ਅਸੀਂ ਸੁੱਟਿਆ, ਉੱਥੇ ਉੱਥੇ ਸਾਡੀ ਲੜਾਈ ਹੋਈ ਆ ਤੇ ਲੜਾਈ ਝਗੜਾ ਆ। ਬੈਠੇ ਕੌਂਸਲਰ ਸਾਹਿਬ, ਕਵਿਤਾ ਜੀ, ਅ ਸਾਨੂੰ ਅ, ਮਾਨਯੋਗ ਈਓ ਸਾਹਿਬ ਪ੍ਰਧਾਨ ਜੀ ਵੱਲੋਂ ਹੁਕਮ ਜਾਰੀ ਹੋਏ ਵੀ ਬੇਸਿਕ ਸਕੂਲ ਦੇ ਪੁਲ ਦੇ ਨੀਚੇ ਜਿੱਥੇ ਪਹਿਲਾਂ ਲੱਗਿਆ ਸੀ, ਬੰਦ ਹੋਇਆ ਸੀਗਾ, ਵੀ ਉੱਥੇ ਕੂੜਾ ਸੁੱਟੋ। ਸਾਡੇ ਮੁਲਾਜ਼ਮਾਂ ਨੇ ਜਾ ਕੇ ਸੁੱਟਿਆ ਉੱਥੇ। ਉੱਥੇ ਮ- ਅ, ਉੱਥੋਂ ਦੇ ਦੁਕਾਨਦਾਰਾਂ ਨੇ, ਕੌਂਸਲਰ ਸਾਹਿਬ ਵਿਰੋਧ ਕਰਨਾ ਹੀ ਆ ਸਭ ਨੇ ਆ ਕੇ। ਸਾਡਾ ਉੱਥੇ ਅ, ਹੱਥੋਂ ਪਾਈ ਹੋਣ ਵਾਲਾ ਵੀ ਕੰਮ ਹੋਇਆ। ਤੇ ਅਸੀਂ ਕਿਉਂ ਕਿਸੇ ਨਾਲ ਲੜੀਏ? ਨਾ ਸਾਡਾ ਤੁਹਾਡੇ ਨਾਲ ਕੋਈ ਵਿਰੋਧ ਹੈ, ਨਾ ਸਾਡਾ ਕਿਸੇ ਹੋਰ ਨਾਲ ਵਿਰੋਧ ਹੈ। ਸਾਨੂੰ ਤੁਸੀਂ ਜਗ੍ਹਾ ਦੱਸੋ, ਅਸੀਂ ਉੱਥੇ ਸੁੱਟ ਦਿਆਂਗੇ।
ਕਾਲਜ ਪ੍ਰਧਾਨ ਜੀ, ਪ੍ਰਧਾਨ ਜੀ, ਸਾਰਾ ਸਾਰੇ ਸਾਰੇ ਰੌਲਾ ਪਾਈ ਜਾਂਦੇ ਆ। ਰੋਇਲ ਸਿਟੀ ਦੇ ਬਾਹਰ ਦੇਖਿਆ ਕਿੰਨਾ ਬੁਰਾ ਹਾਲ ਹੈ? ਦੇਖਿਆ ਤੁਸੀਂ? ਸਾਰੇ ਕੂੜਾ ਸਾਡੇ ਸਾਡੇ ਕਿੱਥੇ?
ਅਸੀਂ ਲੈ ਕੇ ਕਿੱਥੇ ਜਾਈਏ? ਹੈ ਤਾਂ ਸ਼ਹਿਰ ਦਾ ਹੀ ਕੂੜਾ, ਕੋਈ ਦਿੱਲੀਓਂ ਤਾਂ ਆਇਆ ਨਹੀਂ, ਹੈ ਤਾਂ ਇੱਥੋਂ ਹੀ ਆਇਆ, ਆਪਣੇ ਸ਼ਹਿਰ ਦਾ ਹੀ ਕੂੜਾ ਵਾ।
ਈਓ ਸਾਹਿਬ, ਪ੍ਰਧਾਨ ਜੀ, ਹੱਲ ਨਹੀਂ ਹੋਣਾ, ਇੱਕ ਜਣਾ ਗੱਲ ਕਰ ਲਓ, ਕੀ ਹੈ?
ਹੁਣ ਆਪਣੇ ਘਰਾਂ ਦੇ ਵਿੱਚ ਪਿਆ ਕੂੜਾ, ਉਹਨੂੰ ਆਪਾਂ ਪੈਰ ਨਾਲ ਹੀ ਪਰੇ ਨੂੰ ਕਰਦੇ ਹਾਂ। ਹੁਣ ਜਿਹੜਾ ਹੁਣ ਅਸੀਂ ਚੱਕਦੇ ਹਾਂ, ਸਾਡੇ ਮੁਲਾਜ਼ਮ ਚੱਕਦੇ, ਕੀ ਹੈ, ਸਾਨੂੰ ਨਹੀਂ ਸਮੈਲ ਆਉਂਦੀ?
ਇਦਾਂ ਕਰਨ ਦੇਖੋ, ਲਿਸਟ ਹੋਣੀ ਆ, ਲਿਸਟ ਕੱਢਦੇ ਜਿਹੜੇ ਸਾਡੇ ਜਿੱਥੇ ਜਿੱਥੇ ਆਪਾਂ ਰੱਖਣਾ ਚਾਹ ਰਹੇ ਹਾਂ।
ਜਿਹੜੇ ਜਿਹੜੇ ਸੈਂਟਰੀ ਪੁਆਇੰਟ ਆ ਨਾ।
ਇੱਕ ਮਿੰਟ ਜੀ।
ਇੱਕ ਮਿੰਟ ਜੀ।
ਓਕੇ, ਜਿਹੜੇ ਵੱਧ ਇਹ
ਈਓ ਸਾਹਿਬ, ਤੁਸੀਂ ਤਿੰਨ ਜਣੇ ਸੈੱਟ ਕਰ ਲਓ ਜਾਂ ਸਾਨੂੰ ਦੱਸ ਦਿਓ, ਬਸ ਗੱਲ ਖਤਮ ਹੋ ਜਾਵੇ ਬਸ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ ਜਾਓ।
ਕੋਈ ਲੋੜ ਨਹੀਂ ਕਿਸੇ ਨੂੰ ਬੋਲਣ ਦੀ।
ਇਹ।